ਜਿਨ੍ਹਾਂ ਦੀ ਬਦੌਲਤ ਜਿਉਂ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਦੇ ਲਈ, ਪੰਜਾਬ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹ ਸਿੱਖ ਇਤਿਹਾਸ ਨੂੰ ਇੱਥੇ ਇਹ ਦਰਸਾਉਂਦਾ। ਨੇਜਿਆਂ ਦੇ ਉੱਪਰ ਛੋਟੇ ਛੋਟੇ ਬੱਚੇ ਜਿਵੇਂ ਕਿ ਮਹਿਤੇਆਣੇ ਦੇ ਵਿੱਚ ਮੁਗਲਾਂ ਵੱਲੋਂ ਟੰਗੇ ਹੋਏ, ਆਪਾਂ ਕਹਿ ਸਕਦੇ, ਜਿਵੇਂ ਕਿ ਉਹਨਾਂ ਸਮਿਆਂ ਦੇ ਵਿੱਚ ਜਦੋਂ ਸਾਡੇ ਸਿਆਣੇ ਸਾਨੂੰ ਦੱਸਦੇ ਹੁੰਦੇ ਸੀਗੇ ਕਿ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਸੀਗੇ ਬੱਚਿਆਂ ਦੇ ਕੋਲ, ਚੜਖੜੀਆਂ ਤੇ ਜਿਵੇਂ ਚਿਣੇ ਗਏ ਸੀ, ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾਏ ਗਏ ਸੀ, ਉਸੇ ਤਰ੍ਹਾਂ ਦੀਆਂ ਤਸਵੀਰਾਂ ਇੱਥੇ ਬਿਲਕੁਲ ਪ੍ਰਤਿਮਾਵਾਂ ਬਣਾਈਆਂ ਗਈਆਂ ਨੇ। ਚੜਖੜੀਆਂ ਦੇ ਵਿੱਚ ਜਿਹੜਾ ਉਹ ਦੋਨੇ ਪਾਸਿਓਂ ਗੇੜ ਕੇ ਆਪਣੇ ਗੁਰੂ ਸਾਹਿਬਾਨਾਂ ਨੂੰ ਉਹਨਾਂ ਦੇ ਵਿੱਚੋਂ ਕੱਢਿਆ ਗਿਆ ਸੀ। ਹਾਥੀ ਦੇ ਜਿਹੜਾ ਵਾਰ ਕੀਤਾ ਜਾ ਰਿਹਾ ਹੈ ਤੇ ਉਹ ਤਸਵੀਰ ਜਿਹੜੀ ਇੱਥੇ ਪ੍ਰਤਿਮਾ ਜਿਹੜੀ ਬਣਾਈ ਗਈ ਹੈ ਤੇ ਭਾਈ ਮਤੀ ਦਾਸ ਜੀ ਦੇ ਇੱਥੇ ਜਿਹੜਾ ਕਿ ਪ੍ਰਤਿਮਾ ਲੱਗੀ ਹੋਈ ਹੈ। ਇਹ ਤਪ ਅਸਥਾਨ ਸੰਤ ਬਾਬਾ ਪਾਲਾ ਸਿੰਘ ਜੀ ਦਾ। ਬਿਲਕੁਲ ਮੇਰੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵੀ ਇੱਥੇ ਮੌਜੂਦ ਹੈ, ਜਿੱਥੇ ਇਸ ਟਾਈਮ ਖੜੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ। ਤੇ ਇੱਕ ਚੀਜ਼ ਮੈਨੂੰ ਥੋੜ੍ਹੀ ਜਿਹੀ ਲੱਗੀ ਕਿ ਇਹਨਾਂ ਨੇ ਜਿਹੜੇ ਕਿ ਇੱਥੇ ਹੈਗੀਆਂ ਸੀਗੀਆਂ ਪ੍ਰਤਿਮਾਵਾਂ, ਉਹਨਾਂ ਦੇ ਨੀਚੇ ਇਹਨਾਂ ਦਾ ਲਿਖਿਆ ਨਹੀਂ ਕਿ ਕਿਹੜੇ ਗੁਰੂ ਜੀ ਨੇ ਤੇ ਇਹਨਾਂ ਦੀ ਕੀ ਜਿਹੜੀ ਇੱਥੇ ਕਿਸ ਚੀਜ਼ ਦੀ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਪਰ ਜਿਹਨੇ ਤਿਆਰ ਕੀਤਾ ਉਹਦਾ ਜ਼ਰੂਰ ਇੱਥੇ ਲਿਖਿਆ ਗਿਆ ਹੈ ਆਰਟਿਸਟ ਹਰਭਗਵਾਨ ਸਿੰਘ ਮਾਣੂਕੇ। ਕਿ ਇੱਥੇ ਹਰ ਇੱਕ ਤਰ੍ਹਾਂ ਦਾ ਉਹ ਜਾਨਵਰ ਆਪਾਂ ਨੂੰ ਦੇਖਣ ਨੂੰ ਮਿਲੇਗਾ ਕਿ ਜਿਹੜਾ ਆਪਾਂ ਕਦੇ ਦੇਖਿਆ ਨਹੀਂ। ਕੁੱਕੜ ਵਗੈਰਾ ਜਿਹੜੇ ਚਿੜੀਆਂ, ਇੱਥੇ ਸਭ ਕੁਝ ਦੇਖਣ ਨੂੰ ਮਿਲੇਗਾ। ਥਾਂ ਦੇ ਵਿੱਚ ਇਹਨਾਂ ਦੀ ਦੇਖ ਰੇਖ ਸੇਵਾ ਕਿਵੇਂ, ਮਤਲਬ ਇਹ ਕਿਉਂ ਰੱਖੇ ਗਏ ਨੇ ਇੱਥੇ?
ਇਹ ਮਹਾਂਪੁਰਖਾਂ ਦੀ ਪ੍ਰੇਮ ਬਹੁਤ ਹੈ ਜਾਨਵਰਾਂ ਨਾਲ। ਜਿਵੇਂ ਤੁਸੀਂ ਵੇਖ ਸਕਦੇ ਆ ਚਿੜੀਆਂ ਵਾ ਜੀ, ਉਹ ਆਸਟ੍ਰੇਲੀਆ ਦੀਆਂ ਘੁੱਗੀਆਂ ਵਾ ਡਾਇਮੰਡ, ਤੇ ਲਵ ਬਰਡ ਤੋਤੇ ਆ ਜੀ, ਤੇ ਉਹ ਬਾਹਰਲੀਆਂ ਬਿੱਲੀਆਂ ਜੀ।
ਆ ਜਿਵੇਂ ਇਹ ਜਾਨਵਰ ਖੁੱਲੇ ਫਿਰਦੇ ਨੇ, ਪੈਂਦੇ ਨਹੀਂ ਕਿਸੇ ਨੂੰ?
ਨਹੀਂ ਜੀ, ਇਹ ਜਾਨਵਰ ਨਾ ਜੀ ਕੌਣ ਨਹੀਂ ਕਹਿੰਦੇ ਜੀ ਇਹ।
ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੱਧਰਲੀ ਸਾਈਡ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਇਹ ਜਾਨਵਰ ਜਿਹੜੇ ਬਾਹਰਲੀ ਕੰਟਰੀ ਦੇ ਜਾਨਵਰ ਨੇ ਤੇ ਇਹਨਾਂ ਦੀ ਦੇਖ ਰੇਖ ਇੱਥੇ ਜਿਹੜੀ ਇਹਨਾਂ ਭਗਤਾਂ ਵੱਲੋਂ, ਸੰਗਤਾਂ ਵੱਲੋਂ ਹੀ ਕੀਤੀ ਜਾਂਦੀ ਹੈ। ਆਹ ਆਸਟ੍ਰੇਲੀਆ ਦੀ ਘੁੱਗੀ ਆ ਜਿਹੜੀ ਉਹ ਬੈਠੀ ਹੋਈ ਹੈ ਕਾਰਨਰ ਦੇ ਵਿੱਚ, ਤੁਸੀਂ ਬਿਲਕੁਲ ਦੇਖ ਸਕਦੇ ਹੋ। ਬੰਗਾਲ ਦੇ ਪੰਛੀ ਵਗੈਰਾ ਜਿਹੜੇ ਬਾਈ ਵੱਲੋਂ ਦੱਸੇ ਗਏ ਸੀਗੇ। ਤੇ ਆਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਚਿੱਟੇ ਚੂਹੇ ਵੀ ਆ, ਲੋਕ ਜਿਹੜੇ ਘਰਾਂ ਦੇ ਵਿੱਚ ਵੀ ਕਈ ਰੱਖਦੇ ਨੇ ਸ਼ੌਂਕ ਵਜੋਂ ਚਿੱਟੇ ਚੂਹੇ ਤੁਸੀਂ ਦੇਖ ਸਕਦੇ ਹੋ ਇੱਥੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਮੇਰੀ ਬੈਕ ਸਾਈਡ ਤੇ ਮਿੱਠੂ ਬੈਠਾ ਜੀ। ਇਹ ਤੋਤੇ ਜਿਹੜੇ ਇੱਥੋਂ ਦੇ ਨੇ ਪੰਜਾਬ ਦੇ, ਤੇ ਪੂਰੀ ਦੇਖ ਰੇਖ ਇੱਥੇ ਹੁੰਦੀ ਹੈ ਬੇਜ਼ੁਬਾਨਾਂ ਦੀ, ਤੇ ਦੇਖਣ ਨੂੰ ਇੱਕ ਬਹੁਤ ਵਧੀਆ ਚੀਜ਼ ਲੱਗੀ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ bhullar TV ਤੇ ਮੈਂ ਹਾਂ ਸੁਖਵਿੰਦਰ ਸਿੰਘ, ਤੇ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਬਾਬਾ ਪਾਲਾ ਜੀ ਦੇ ਦਰਬਾਰ ਤੇ। ਬਾਬਾ ਪਾਲਾ ਜੀ ਕੜਿਆਲ ਵਾਲੇ, ਜਿਨ੍ਹਾਂ ਵੱਲੋਂ ਕਾਫੀ ਨੇਕ ਕੰਮ ਕੀਤੇ ਗਏ, ਕਾਫੀ ਅੱਛੇ ਅੱਛੇ ਕੰਮ ਕੀਤੇ ਗਏ। ਤੇ ਜਿਸ ਦਰਬਾਰ ਤੇ ਇਸ ਟਾਈਮ ਮੈਂ ਮੌਜੂਦ ਹਾਂ, ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ। ਇਸ ਅਸਥਾਨ ਦੇ ਵਿੱਚ ਕੁਝ ਅਜਿਹੀਆਂ ਖਾਸ ਗੱਲਾਂ ਨੇ ਜਿਹੜੀਆਂ ਕਿ ਆਪਾਂ ਨੂੰ ਆਪਣੇ ਬੱਚਿਆਂ ਨੂੰ ਜਾਣੂ ਕਰਵਾਉਣੀਆਂ ਚਾਹੀਦੀਆਂ ਨੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਐਕਟਿਵ ਤਾਂ ਹੈ, ਬਟ ਐਕਟਿਵ ਪੁਣਾ ਜਿਹੜਾ ਉਹਨਾਂ ਦਾ ਹੋਰ ਕੰਮਾਂ ਵਾਸਤੇ ਰੁਝਾਵ ਹੈ। ਪਰ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਹੈ। ਇਸ ਪਾਵਨ ਪਵਿੱਤਰ ਅਸਥਾਨ ਦੇ ਉੱਪਰ ਬਾਬਾ ਜੀ ਹੋਣਾਂ ਵੱਲੋਂ ਕਾਫੀ ਅਜਿਹੇ ਕੰਮ ਕੀਤੇ ਗਏ ਨੇ ਕਿ ਜਿਨ੍ਹਾਂ ਨੂੰ ਜਿੰਨਾ ਸਲਾਹ ਲਈਏ ਓਨਾ ਹੀ ਥੋੜ੍ਹਾ ਹੈ। ਫਿਲਹਾਲ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਬਾਰੇ ਦੱਸਣ ਜਾ ਰਿਹਾ, ਇੱਥੇ ਹਰ ਇੱਕ ਤਰ੍ਹਾਂ ਦੀ ਉਹ ਪ੍ਰਤਿਮਾ ਮੌਜੂਦ ਹੈ ਜਿਹੜੀ ਸ਼੍ਰੀ ਮਹਿਤਿਆਣੇ ਸਾਹਿਬ ਦੇ ਵਿੱਚ ਮੌਜੂਦ ਹੈ, ਜਿਹੜਾ ਕਿ ਉੱਥੇ ਦੇ ਇਤਿਹਾਸ ਨੂੰ ਦਰਸਾਉਂਦਾ ਹੈ ਕਿ ਆਪਣੇ ਦਸਾਂ ਗੁਰੂਆਂ ਨੇ ਆਪਣੇ ਲਈ ਕਿਸ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦਿੱਤੀਆਂ ਸੀ, ਕਿਸ ਕਿਸ ਤਰ੍ਹਾਂ ਦੇ ਕਸ਼ਟ ਜਿਹੜੇ ਝੱਲ ਕੇ ਆਪਾਂ ਨੂੰ ਅੱਜ ਦਾ ਜਿਹੜਾ ਆਪਾਂ ਸਮਾਂ ਜਿਨ੍ਹਾਂ ਦੀ ਬਦੌਲਤ ਜਿਉਂ ਰਹੇ ਹਾਂ, ਜਿਨ੍ਹਾਂ ਨੇ ਦੇਸ਼ ਦੇ ਲਈ, ਪੰਜਾਬ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹ ਸਿੱਖ ਇਤਿਹਾਸ ਨੂੰ ਇੱਥੇ ਇਹ ਦਰਸਾਉਂਦਾ। ਸੋ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਨੇਜਿਆਂ ਦੇ ਉੱਪਰ ਛੋਟੇ ਛੋਟੇ ਬੱਚੇ, ਜਿਵੇਂ ਕਿ ਮਹਿਤਿਆਣੇ ਦੇ ਵਿੱਚ ਮੁਗਲਾਂ ਵੱਲੋਂ ਦਰਸਾਇਆ ਗਿਆ ਸੀ ਇੱਕ ਪ੍ਰਤਿਮਾ ਦੇ ਵਿੱਚ, ਉਹੀ ਪ੍ਰਤਿਮਾ ਸੇਮ ਇੱਥੇ ਕਿ ਛੋਟੇ ਛੋਟੇ ਬੱਚੇ ਜਿਹੜੇ ਨੇਜ਼ਿਆਂ ਦੇ ਵਿੱਚ ਤੁਹਾਨੂੰ ਦਿਖਦੇ ਹੋਣਗੇ, ਜਿਹੜੇ ਟੰਗੇ ਹੋਏ ਆਪਾਂ ਕਹਿ ਸਕਦੇ, ਜਿਵੇਂ ਕਿ ਉਹਨਾਂ ਸਮਿਆਂ ਦੇ ਵਿੱਚ ਜਦੋਂ ਸਾਡੇ ਸਿਆਣੇ ਸਾਨੂੰ ਦੱਸਦੇ ਹੁੰਦੇ ਸੀਗੇ ਕਿ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਸੀਗੇ ਬੱਚਿਆਂ ਦੇ। ਸਾਹਮਣੇ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਬਿਲਕੁਲ ਮੇਰੀ ਬੈਕ ਸਾਈਡ ਤੇ ਜਿਹੜਾ ਦਰਬਾਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਤਪ ਸਥਾਨ ਸੰਤ ਬਾਬਾ ਪਾਲਾ ਸਿੰਘ ਜੀ ਦਾ ਹੈ। ਇੱਥੋਂ ਦੇ ਜਿਹੜੇ ਕਿ ਹੋਰ ਜੇ ਤੁਹਾਨੂੰ ਗੱਲਾਂ ਦੱਸਾਂ ਤਾਂ ਇੱਥੇ ਤੋਂ ਜਿਹੜਾ ਇਤਿਹਾਸਿਕ ਤੌਰ 'ਤੇ ਗੱਲ ਕਰਦੇ ਹਾਂ ਤੇ ਹਰ ਇੱਕ ਤਰ੍ਹਾਂ ਦੀ ਪ੍ਰਤਿਮਾ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਉੱਥੇ ਬਿਲਕੁਲ ਚਰਖੜੀਆਂ 'ਤੇ ਜਿਵੇਂ ਚਿਣੇ ਗਏ ਸੀ, ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾਏ ਗਏ ਸੀ, ਉਸੇ ਤਰ੍ਹਾਂ ਦੀਆਂ ਤਸਵੀਰਾਂ ਇੱਥੇ ਬਿਲਕੁਲ ਪ੍ਰਤਿਮਾਵਾਂ ਬਣਾਈਆਂ ਗਈਆਂ ਨੇ। ਤੇ ਹੋਰ ਇੱਕ ਨਾਲ ਦੀ ਨਾਲ ਹੋਰ ਵੀ ਇੱਕ ਗੱਲ ਇਹ ਦੇਖਣ ਯੋਗ ਹੈ ਕਿ ਇੱਥੇ ਹਰ ਇੱਕ ਤਰ੍ਹਾਂ ਦਾ ਉਹ ਜਾਨਵਰ ਆਪਾਂ ਨੂੰ ਦੇਖਣ ਨੂੰ ਮਿਲੇਗਾ ਕਿ ਜਿਹੜਾ ਆਪਾਂ ਕਦੇ ਦੇਖਿਆ ਨਹੀਂ। ਬਾਬਾ ਜੀ ਹੋਣਾਂ ਵੱਲੋਂ ਕਾਫੀ ਅੱਛੇ ਅੱਛੇ ਜਾਨਵਰ ਜਿਹੜੇ ਇੱਥੇ ਰੱਖੇ ਗਏ ਨੇ, ਬਾਰਾਂਸਿੰਗਾ, ਬਾਹਰਲੀ ਫੋਰਨ ਸਟੇਟਾਂ ਦੇ ਜਿਹੜੇ ਕਹਿ ਲਓ ਕਿ ਕੁੱਕੜ ਵਗੈਰਾ, ਜਿਹੜੇ ਚਿੜੀਆਂ, ਇੱਥੇ ਸਭ ਕੁਝ ਦੇਖਣ ਨੂੰ ਮਿਲੇਗਾ, ਜਿਹੜਾ ਕਿ ਬਾਬਾ ਜੀ ਹੋਣਾਂ ਵੱਲੋਂ ਇੱਥੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਂਦਾ। ਬਿਲਕੁਲ ਮੇਰੀ ਬੈਕ ਸਾਈਡ ਤੇ ਤੁਸੀਂ ਹੁਣ ਦੁਬਾਰਾ ਤੋਂ ਦੇਖ ਸਕਦੇ ਹੋ ਕਿ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਜਿਵੇਂ ਜਿਵੇਂ, ਪਰ ਇੱਥੇ ਇੱਕ ਚੀਜ਼ ਮੈਨੂੰ ਥੋੜ੍ਹੀ ਜਿਹੀ ਲੱਗੀ ਕਿ ਇਹਨਾਂ ਨੇ ਜਿਹੜੇ ਕਿ ਇੱਥੇ ਆਹ ਹੈਗੀਆਂ ਸੀਗੀਆਂ ਪ੍ਰਤਿਮਾਵਾਂ, ਉਹਨਾਂ ਦੇ ਨੀਚੇ ਇਹਨਾਂ ਦਾ ਲਿਖਿਆ ਨਹੀਂ ਕਿ ਕਿਹੜੇ ਗੁਰੂ ਜੀ ਨੇ ਤੇ ਇਹਨਾਂ ਦੀ ਕੀ ਜਿਹੜੀ ਇੱਥੇ ਕਿਸ ਚੀਜ਼ ਦੀ ਉਹਨਾਂ ਨੇ ਸ਼ਹੀਦੀ ਦਿੱਤੀ ਸੀ ਤੇ ਕਿਹੜੇ ਗੁਰੂ ਜੀ ਨੇ, ਉਹਨਾਂ ਬਾਰੇ ਕੋਈ ਵੀ ਇੱਥੇ ਜਾਣਕਾਰੀ ਨਹੀਂ ਲਿਖੀ। ਬਾਕੀ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਇਸ ਚੀਜ਼ ਬਾਰੇ ਦੱਸਣ ਦੀ ਲੋੜ ਨਹੀਂ ਹੈ, ਪਰ ਜਿਹਨੇ ਤਿਆਰ ਕੀਤਾ ਉਹਦਾ ਜ਼ਰੂਰ ਇੱਥੇ ਲਿਖਿਆ ਗਿਆ ਹੈ, ਆਰਟਿਸਟ ਹਰਭਗਵਾਨ ਸਿੰਘ ਮਾਣੂਕੇ, ਉਹਨਾਂ ਵੱਲੋਂ ਇਹ ਜਿਹੜੀਆਂ ਪ੍ਰਤਿਮਾਵਾਂ ਤਿਆਰ ਕੀਤੀਆਂ ਗਈਆਂ ਨੇ। ਤੇ ਇਹ ਪ੍ਰਤਿਮਾਵਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇੱਥੇ ਬਾਬਾ ਫਰੀਦ ਜੀ ਦੀ ਪ੍ਰਤਿਮਾ ਮੌਜੂਦ ਹੈ। ਬਿਲਕੁਲ ਮੇਰੀ ਬੈਕ ਸਾਈਡ ਤੇ ਜੇ ਉੱਧਰ ਗੱਲ ਕਰਦੇ ਹਾਂ, ਅੰਗੇਸਟ ਪੈਂਦੀ ਕਰਕੇ ਉਹ ਤਸਵੀਰ ਦੇ ਸ਼ਾਟ ਲਾ ਦਿਆਂਗੇ, ਉਹ ਦਿਖਾ ਨਹੀਂ ਹੋਣੇ। ਉੱਥੇ ਚਰਖੜੀਆਂ ਦੇ ਵਿੱਚ ਜਿਹੜਾ ਉਹ ਦੋਨੇ ਪਾਸਿਓਂ ਗੇੜ ਕੇ ਆਪਣੇ ਗੁਰੂ ਸਾਹਿਬਾਨਾਂ ਨੂੰ ਉਹਨਾਂ ਦੇ ਵਿੱਚੋਂ ਕੱਢਿਆ ਗਿਆ ਸੀ, ਉਹ ਤੁਸੀਂ ਦੇਖ ਸਕਦੇ ਹੋ। ਇੱਧਰ ਬਿਲਕੁਲ ਬੈਕ ਸਾਈਡ ਤੇ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਇੱਕ ਹਾਥੀ ਦੇ ਜਿਹੜਾ ਵਾਰ ਕੀਤਾ ਜਾ ਰਿਹਾ ਹੈ ਤੇ ਉਹ ਤਸਵੀਰ ਜਿਹੜੀ ਇੱਥੇ ਪ੍ਰਤਿਮਾ ਜਿਹੜੀ ਬਣਾਈ ਗਈ ਹੈ। ਇੱਥੇ ਸ਼ਹੀਦ ਭਗਤ ਸਿੰਘ ਜੀ, ਸੁਖਦੇਵ ਜੀ ਤੇ ਰਾਜਗੁਰੂ ਜੀ, ਉਹਨਾਂ ਦਾ ਵੀ ਜਿਹੜਾ ਇੱਥੇ ਉਹ ਲਾਇਆ ਹੋਇਆ ਹੈ, ਪ੍ਰਤਿਮਾ ਲਾਈ ਹੋਈ ਹੈ ਤੇ ਭਾਈ ਮਤੀ ਦਾਸ ਜੀ ਦੇ ਇੱਥੇ ਜਿਹੜਾ ਕਿ ਪ੍ਰਤਿਮਾ ਲੱਗੀ ਹੋਈ ਹੈ। ਹੋਰ ਵੀ ਕਈ ਪ੍ਰਤਿਮਾਵਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਪ ਅਸਥਾਨ ਸੰਤ ਬਾਬਾ ਪਾਲਾ ਸਿੰਘ ਜੀ ਦਾ। ਬਿਲਕੁਲ ਮੇਰੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵੀ ਇੱਥੇ ਮੌਜੂਦ ਹੈ, ਜਿੱਥੇ ਇਸ ਟਾਈਮ ਖੜ੍ਹੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ, ਰਹਿਰਾਸ ਸਾਹਿਬ ਵੀ ਹੁੰਦੀ ਹੈ, ਸਭ ਕੁਛ ਹੁੰਦਾ। ਇੱਥੇ ਲੋਕ ਆਉਂਦੇ ਵੀ ਨੇ, ਇੱਥੋਂ ਦਾ ਇਤਿਹਾਸ ਜਾਣਦੇ ਵੀ ਨੇ, ਇੱਥੇ ਸਮਾਗਮ ਹੁੰਦੇ ਨੇ ਬੜੇ ਵੱਡੇ ਵੱਡੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪ੍ਰਤਿਮਾਵਾਂ ਜਿਹੜੀਆਂ ਬਣਾਈਆਂ ਹੋਈਆਂ ਨੇ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਚਿੜੀਆ ਘਰ ਦੇ ਵਿੱਚ, ਜਿਹੜੇ ਉੱਥੇ ਜੀਵ ਰੱਖੇ ਹੋਏ ਨੇ, ਉਹਨਾਂ ਦਾ ਪਾਲਣ ਪੋਸ਼ਣ ਹੁੰਦਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇਖਭਾਲ ਕੀਤੀ ਜਾਂਦੀ ਹੈ, ਕਿਸ ਕਿਸ ਤਰ੍ਹਾਂ ਦੇ ਜੀਵ ਜਿਹੜੇ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਹੁਣ ਤੁਹਾਨੂੰ ਮੈਂ ਲੈ ਕੇ ਪਹੁੰਚਿਆ ਬਾਬਾ ਪਾਲਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ, ਜਿਹੜਾ ਚਿੜੀਆ ਘਰ ਬਣਿਆ। ਸਾਡੇ ਨਾਲ ਇੱਥੋਂ ਦੇ ਭਰਾ ਮੌਜੂਦ ਨੇ, ਸੇਵਾਦਾਰ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਥੇ ਡੇਲੀ ਸੇਵਾ ਕੀਤੀ ਜਾਂਦੀ ਹੈ। ਇਹਨਾਂ ਨੂੰ ਪੁੱਛਦੇ ਹਾਂ, ਮਤਲਬ ਇੰਨੇ ਜਾਨਵਰ ਸਥਾਨ ਦੇ ਵਿੱਚ, ਪਵਿੱਤਰ ਸਥਾਨ, ਪਾਵਨ ਪਵਿੱਤਰ ਸਥਾਨ ਦੇ ਵਿੱਚ ਇਹਨਾਂ ਦੀ ਦੇਖ ਰੇਖ ਸੇਵਾ ਕਿਵੇਂ, ਮਤਲਬ ਇਹ ਕਿਉਂ ਰੱਖੇ ਗਏ ਨੇ ਇੱਥੇ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਖਾਲਸਾ ਜੀ ਫਤਿਹ।
ਜੀ।
ਤੇ ਇੱਥੋਂ ਦੇ ਜਿਹੜੇ ਮਹਾਂਪੁਰਖ, ਮੌਜੂਦਾ ਮਹਾਂਪੁਰਖ ਹਨ ਸੰਤ ਬਾਬਾ ਮਨਦੀਪ ਸਿੰਘ ਜੀ ਕੜਿਆਲ ਵਾਲੇ, ਉਹਨਾਂ ਨੂੰ ਜਾਣੀ ਕਿ ਜਾਨਵਰਾਂ ਨਾਲ ਬਹੁਤ ਪ੍ਰੇਮ ਹੈ ਜੀ। ਤੇ ਉਹਨਾਂ ਨੇ ਵੱਖ-ਵੱਖ ਨਸਲਾਂ ਦੇ ਜਾਨਵਰ ਰੱਖੇ ਹੋਏ ਆ ਦੁਨੀਆ ਦੇ ਵਿੱਚੋਂ, ਜਿੰਨੇ ਵੀ ਨਸਲਾਂ ਦੇ ਜਾਨਵਰ ਆ। ਜਿਵੇਂ ਤੁਸੀਂ ਵੇਖ ਸਕਦੇ ਆ ਚਿੜੀਆਂ ਵਾ ਜੀ, ਉਹ ਆਸਟ੍ਰੇਲੀਆ ਦੀਆਂ ਘੁੱਗੀਆਂ ਵਾ, ਡਾਇਮੰਡ ਬੰਗਾਲੀ ਚਿੜੀਆਂ ਵਾ, ਸੋਸਾਇਟੀ ਚਿੜੀਆਂ ਵਾ, ਤੇ ਲਵ ਬਰਡ ਤੋਤੇ ਆ ਜੀ, ਕੋਕੋਟੈਲ ਆ, ਤੇ ਉਹ ਆਪਣੇ ਵਾਲੇ ਤੋਤੇ ਆ ਇੰਡੀਆ ਦੇ।
ਓਕੇ ਜੀ। ਓਕੇ ਜੀ।
ਤੇ ਆਹ ਤੁਸੀਂ ਪਿੱਛੇ ਵੇਖ ਸਕਦੇ ਹੋ ਜੀ ਟਰਕੀ ਆ, ਤੇ ਉਹ ਆਸਟ੍ਰੇਲੀਆ ਦੇ ਜਾਨਵਰ ਆ ਜੀ, ਈਮੂ ਜਿਨ੍ਹਾਂ ਨੂੰ ਕਿਹਾ ਜਾਂਦਾ ਵਾ।
ਓਕੇ ਜੀ। ਓਕੇ ਜੀ।
ਤੇ ਉਹ ਬਾਹਰਲੀਆਂ ਬਿੱਲੀਆਂ ਜੀ, ਤੇ ਚਕੋਰਾਂ ਵਾ, ਤੇ ਉਧਰ ਤੁਸੀਂ ਵੇਖ ਸਕਦੇ ਆ ਜੀ ਬਾਹਰਲੀ ਸਾਈਡ ਬੱਤਖਾਂ ਵਾ।
ਓਕੇ ਜੀ।
ਹੋਰ ਵੀ ਜਾਨਵਰ ਬਹੁਤ ਇੱਧਰ ਰੱਖੇ ਹੋਏ ਆ ਜੀ ਦੂਜੀ ਸਾਈਡ।
ਬਾਰਾਂ ਸਿੰਗੇ ਵੀ ਹੈਗੇ ਨੇ?
ਹਾਂਜੀ, ਉਹ 12 ਸਿੰਗੇ ਵੀ ਆ ਜੀ ਉੱਧਰਲੀ ਸਾਈਡ। ਤੇ ਜਾਣੀ ਕਿ ਮਹਾਂਪੁਰਖਾਂ ਦੀ ਪ੍ਰੇਮ ਬਹੁਤ ਆ ਜਾਨਵਰਾਂ ਨਾਲ, ਤਾਂ ਕਰਕੇ ਜੀ ਐਂ ਕਰਕੇ ਜਾਨਵਰ ਰੱਖੇ ਹੋਏ ਆ ਚਿੜੀਆ ਘਰ ਦੇ ਰੂਪ ਦੇ ਵਿੱਚ।
ਓਕੇ ਜੀ। ਜੀ।
ਹਾਂਜੀ।
ਗਾਵਾਂ ਦੀ ਵੀ ਪਹਿਲਾਂ ਸੇਵਾ ਹੁੰਦੀ ਸੀ ਇੱਥੇ, ਹੈ ਨਾ ਜੀ? ਕਾਫੀ ਟਾਈਮ ਪਹਿਲਾਂ ਹੁੰਦੀ ਸੀ ਪਹਿਲਾਂ।
ਹਾਂਜੀ, ਉਹ ਵੱਡੇ ਮਹਾਂਪੁਰਖਾਂ ਵੇਲੇ ਜਾਣੀ ਕਿ ਜੇ ਗਾਉਂ ਜਿਵੇਂ ਸੱਟ ਸੁੱਟ ਵੱਜੀ ਹੁੰਦੀ ਕਿਸੇ ਗਾਉਂ ਦੇ, ਕੋਈ ਛੱਡ ਜਾਂਦੇ ਗੇ ਤੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੁੰਦੀ ਸੀਗੀ।
ਜੀ।
ਹਾਂਜੀ।
ਤੇ ਜਿਵੇਂ ਮਤਲਬ ਇਹ ਕਿੰਨੇ ਸਮੇਂ ਤੋਂ ਨੇ ਜਾਨਵਰ ਇੱਥੇ ਸਾਰੇ, ਕਿੰਨਾ ਕੁ ਸਾਲ ਹੋ ਗਏ ਨੇ ਇੱਥੇ
ਇਹਨਾਂ ਨੂੰ ਜਾਣੀ ਕਿ 4-5 ਸਾਲ ਹੋਣ ਵਾਲੇ ਆ ਜੀ ਜਾਨਵਰਾਂ ਨੂੰ।
ਜਾਨਵਰਾਂ ਨੂੰ?
ਹਾਂਜੀ।
ਇਹ ਕਿਵੇਂ ਫਿਰ ਮੰਗਵਾਉਂਦੇ ਹੋ ਕਿ ਜਾਂ ਜਿਹੜੇ ਸੰਗਤਾਂ ਨੇ ਉਹਨਾਂ ਵੱਲੋਂ ਚੜਾਈਆਂ ਜਾਂਦੀਆਂ ਨੇ ਇਹ ਚੀਜ਼ਾਂ?
ਇੱਥੇ ਬਹੁਤ ਸਾਰੀਆਂ ਸੰਗਤਾਂ ਜੀ, ਜਿਵੇਂ ਘਰਾਂ ਵਿੱਚ ਚਿੜੀਆਂ ਰੱਖੀਆਂ ਹੁੰਦੀਆਂ, ਉਹ ਵੀ ਇੱਥੇ ਛੱਡ ਜਾਂਦੇ ਆ, ਜਿਨ੍ਹਾਂ ਤੋਂ ਸੇਵਾ ਨਹੀਂ ਹੁੰਦੀ ਤੋਤੇ ਵੀ ਛੱਡ ਜਾਂਦੇ ਆ।
ਜੀ।
ਤੇ ਬਾਕੀ ਜਾਨਵਰ ਜਿਹੜੇ ਬਾਹਰਲੇ ਆ ਜੀ, ਉਹ ਮਹਾਂਪੁਰਖਾਂ ਨੇ ਮੰਗਾਏ ਹੋਏ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਹਰੋਂ ਆਉਂਦੇ ਨੇ ਸਾਰੇ ਜਾਨਵਰ ਜਿਹੜੇ ਵੀ ਲੋਕਾਂ ਵੱਲੋਂ। ਤੇ ਆਹ ਜਿਵੇਂ ਇਹ ਜਾਨਵਰ ਖੁੱਲ੍ਹੇ ਫਿਰਦੇ ਨੇ, ਪੈਂਦੇ ਨਹੀਂ ਕਿਸੇ ਨੂੰ ਵੀ?
ਨਹੀਂ ਜੀ, ਇਹ ਜਾਨਵਰ ਨਾ ਜੀ ਕੌਣ ਨਹੀਂ ਕਹਿੰਦੇ ਜੀ ਇਹ।
ਅੱਛਾ ਜੀ।
ਇਹ ਜਾਣੀ ਕਿ ਐਂ ਖੁੱਲ੍ਹੇ ਹੀ ਰਹਿੰਦੇ ਆ।
ਖੁੱਲ੍ਹੇ ਰਹਿੰਦੇ ਆ।
ਹਾਂਜੀ ਜੀ।
ਇਹਨਾਂ ਦਾ ਖਾਣ ਪੀਣ ਦਾ ਕੀ ਸਿਸਟਮ ਹੈ ਜੀ, ਕਿਵੇਂ ਮਤਲਬ ਇਹ ਖਾਂਦੇ ਕੀ ਨੇ ਇਹ?
ਇਹ ਪੱਠੇ ਵੀ ਖਾ ਲੈਂਦੇ ਆ ਜੀ ਤੇ ਰੋਟੀਆਂ ਵੀ ਇਹਨਾਂ ਨੂੰ ਪਾ ਦਈਦੀਆਂ ਵਾ।
ਜੀ।
ਹਾਂਜੀ ਜੀ, ਤੇ ਫੀਡ ਖਾਂਦੇ ਆ ਜੀ, ਇਹਨਾਂ ਦੀ ਖੁਰਾਕ ਹੁੰਦੀ ਹੈ ਜਿਹੜੀ, ਉਹ ਪਾ ਦਈਦੀ ਹੈ ਜੀ।
ਠੀਕ ਹੈ ਜੀ। ਮੈਂ ਚਾਹੂੰਗਾ ਆਪਾਂ ਨਾ ਉਹ ਤਪ ਸਥਾਨ ਦਾ, ਆਪਾਂ ਇਹ ਗੁਰਦੁਆਰੇ ਦਾ ਐਡਰੈਸ ਦੱਸੀਏ ਮੇਨ, ਇਹ ਸਥਾਪਿਤ ਕਿੱਥੇ, ਕਿਹੜਾ ਜ਼ਿਲ੍ਹਾ ਪੈਂਦਾ ਇਹਨੂੰ, ਜੇ ਸੰਗਤਾਂ ਨੇ ਇੱਥੇ ਆਉਣਾ ਦਰਸ਼ਨ ਵਾਸਤੇ ਤਾਂ।
ਹਾਂਜੀ, ਇਹ ਗੁਰਦੁਆਰਾ ਸਾਹਿਬ ਜੀ ਜ਼ਿਲ੍ਹਾ ਮੋਗਾ ਦੇ ਵਿੱਚ ਪਿੰਡ ਕੜਿਆਲ, ਧਰਮਕੋਟ, ਚੁੱਗਾ ਕਲਾਂ, ਜਲਾਲਾਬਾਦ ਦੀ ਹੱਦ ਦੇ ਵਿੱਚ ਆ ਜੀ ਇਹ।
ਕਿੰਨੇ ਕੁ ਕਿਲੋਮੀਟਰ ਦਾ ਹੋਊਗਾ ਜੀ?
ਇਹ ਜੀ ਧਰਮਕੋਟ ਤੋਂ ਹੈ 2 ਕਿਲੋਮੀਟਰ ਆ ਤੇ ਕੜਿਆਲ ਤੋਂ ਵੀ 2 ਕਿਲੋਮੀਟਰ ਆ ਜੀ ਤੇ ਚੁੱਗੇ ਤੋਂ ਵੀ 2 ਕਿਲੋਮੀਟਰ ਆ, ਜਲਾਲਾਬਾਦ ਤੋਂ ਵੀ 2 ਕਿਲੋਮੀਟਰ ਦੀ ਦੂਰੀ ਤੇ ਆ ਜੀ। ਸਥਿਤ ਸਥਾਨ ਯਾਨੀ ਕਿ ਖੇਤਾਂ ਦੇ ਵਿੱਚ ਆ, ਸਾਰੇ ਪਿੰਡਾਂ ਦੀ ਹੱਦ ਦੇ ਵਿੱਚ ਆ ਜੀ ਇਹ ਸਥਾਨ ਤੇ ਧਰਮਕੋਟ ਤਹਿਸੀਲ ਆ ਤੇ ਜ਼ਿਲ੍ਹਾ ਮੋਗਾ ਜੀ।
ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੱਧਰਲੀ ਸਾਈਡ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਇਹ ਜਾਨਵਰ ਜਿਹੜੇ ਬਾਹਰਲੀ ਕੰਟਰੀ ਦੇ ਜਾਨਵਰ ਨੇ ਤੇ ਇਹਨਾਂ ਦੀ ਦੇਖ ਰੇਖ ਇੱਥੇ ਜਿਹੜੀ ਇਹਨਾਂ ਭਗਤਾਂ ਵੱਲੋਂ, ਸੰਗਤਾਂ ਵੱਲੋਂ ਹੀ ਕੀਤੀ ਜਾਂਦੀ ਹੈ। ਜਿਹੜਾ ਵੀ ਇਹਨਾਂ ਦਾ ਖਾਣ ਪਾਣ ਦਾ ਸਾਰਾ ਇਹਨਾਂ ਵੱਲੋਂ ਹੀ ਦੇਖਿਆ ਜਾਂਦਾ। ਸੋ ਜਿਵੇਂ ਜਿਵੇਂ ਬਾਈ ਨੇ ਦੱਸਿਆ ਕਿ ਇੱਥੇ ਇੱਕ ਡਾਇਮੰਡ ਘੁੱਗੀ ਹੈ ਆਸਟ੍ਰੇਲੀਆ ਦੀ, ਉਹ ਤੁਹਾਨੂੰ ਦਿਖਾ ਦਿੰਨੇ ਆ। ਉਹ ਆਹ ਘੁੱਗੀ ਹੈ ਜਿਹੜੀ ਇੱਥੇ ਬੈਠੀ ਹੋਈ ਹੈ। ਆਹੀ ਬਾਈ ਆਸਟ੍ਰੇਲੀਆ ਵਾਲੀ ਨਾ, ਆਹ ਆਸਟ੍ਰੇਲੀਆ ਦੀ ਘੁੱਗੀ ਹੈ ਜਿਹੜੀ ਉਹ ਬੈਠੀ ਹੋਈ ਹੈ ਕਾਰਨਰ ਦੇ ਵਿੱਚ, ਤੁਸੀਂ ਬਿਲਕੁਲ ਦੇਖ ਸਕਦੇ ਹੋ। ਇਹ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਡਾਇਮੰਡ ਜਿਹੜਾ ਇਹਦਾ ਨਾਂ ਰੱਖਿਆ ਗਿਆ ਹੈ, ਆਸਟ੍ਰੇਲੀਆ ਦੀ ਹੈ। ਤੇ ਆਹ ਬੰਗਾਲ ਦੇ ਪੰਛੀ ਵਗੈਰਾ ਜਿਹੜੇ ਬਾਈ ਵੱਲੋਂ ਦੱਸੇ ਗਏ ਸੀਗੇ ਕਿ ਉਹ ਪੰਛੀ ਨੇ, ਤੇ ਆਹ ਵੀ ਉਹ ਸੇਮ ਹੀ ਨਿਕਲਦੇ ਨੇ। ਤੇ ਉਸ ਤੋਂ ਅੱਗੇ ਆ ਜਾਂਦੇ ਨੇ ਜਿਵੇਂ ਲਵ ਬਰਡ ਆ ਜਾਂਦੇ ਨੇ, ਚਿੜੀਆਂ ਆ ਜਾਂਦੀਆਂ ਨੇ ਜਿਹੜੀਆਂ ਆਮ ਆਪਾਂ ਘਰਾਂ ਦੇ ਵਿੱਚ ਰੱਖੀਆਂ ਹੁੰਦੀਆਂ ਨੇ। ਲਵ ਬਰਡ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਲਵ ਬਰਡ ਨੇ ਤੇ ਆਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਚਿੱਟੇ ਚੂਹੇ ਵੀ ਆ, ਲੋਕ ਜਿਹੜੇ ਘਰਾਂ ਦੇ ਵਿੱਚ ਵੀ ਕਈ ਰੱਖਦੇ ਨੇ ਸ਼ੌਂਕ ਵਜੋਂ ਚਿੱਟੇ ਚੂਹੇ। ਤੁਸੀਂ ਦੇਖ ਸਕਦੇ ਹੋ ਇੱਥੇ ਕਿ ਇਹ ਵੀ ਬਾਬਾ ਜੀ ਦੇ ਇੱਥੇ ਪਾਵਨ ਪਵਿੱਤਰ ਸਥਾਨ ਦੇ ਉੱਤੇ, ਯਾਨੀ ਕਿ ਕਹਿ ਲਓ ਕਿ ਪੂਰੀ ਸੇਵਾ ਬੇਜ਼ਬਾਨਾਂ ਦੀ ਇੱਥੇ ਕੀਤੀ ਜਾਂਦੀ ਹੈ ਤੇ ਉਹਦਾ ਫਲ ਜਿਹੜਾ ਇਹ ਸਾਰਾ ਇਹਨਾਂ ਵੀਰਾਂ ਨੂੰ ਮਿਲਦਾ, ਕਿਉਂਕਿ ਇਹਨਾਂ ਵੱਲੋਂ ਇਹ ਬੇਜ਼ਬਾਨਾਂ ਦੀ ਸੇਵਾ ਕੀਤੀ ਜਾਂਦੀ ਹੈ, ਦੇਖ ਰੇਖ ਕੀਤੀ ਜਾਂਦੀ ਹੈ। ਤੇ ਬਿਲਕੁਲ ਤੁਸੀਂ ਇੱਥੇ ਦੇਖ ਸਕਦੇ ਹੋ ਇਹ ਤੋਤੇ ਆ ਜਾਂਦੇ ਨੇ ਜਿਹੜੇ ਬਾਹਰਲੇ, ਜਿਹੜੇ ਆਪਾਂ ਕਹਿੰਦੇ ਆ ਕਿ ਇਹ ਬਾਹਰਲੇ ਤੋਤੇ ਨੇ, ਦੇਖ ਸਕਦੇ ਹੋ ਤੁਸੀਂ। ਇੱਧਰ ਨੋਰਮਲ ਜਿਹੜੇ ਆਪਣੇ ਪੰਜਾਬ ਦੇ ਤੋਤੇ ਨੇ ਉਹ ਨੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਮੇਰੀ ਬੈਕ ਸਾਈਡ ਤੇ ਮਿੱਠੂ ਬੈਠਾ ਜੀ। ਇਹ ਤੋਤੇ ਜਿਹੜੇ ਇੱਥੋਂ ਦੇ ਨੇ ਪੰਜਾਬ ਦੇ। ਤੇ ਪੂਰੀ ਦੇਖ ਰੇਖ ਇੱਥੇ ਹੁੰਦੀ ਹੈ ਬੇਜ਼ੁਬਾਨਾਂ ਦੀ। ਤੇ ਦੇਖਣ ਨੂੰ ਇੱਕ ਬਹੁਤ ਵਧੀਆ ਚੀਜ਼ ਲੱਗੀ ਸਾਨੂੰ ਕਿ ਸਫਾਈ ਵੱਲੋਂ ਪੂਰਾ ਧਿਆਨ ਰੱਖਿਆ ਜਾਂਦਾ ਹੈ। ਮੇਰੇ ਖਿਆਲ ਨਾਲ ਦਿਨ 'ਚ 3 ਵਾਰੀ ਤਾਂ ਇਹਨਾਂ ਨੂੰ ਰੋਟੀ ਪਾਣੀ ਮਿਲਦਾ ਹੋਏਗਾ ਬੇਜ਼ਬਾਨਾਂ ਨੂੰ, ਤੇ ਇਹਨਾਂ ਦੀ ਸੇਵਾ ਕੀਤੀ ਜਾਂਦੀ ਹੋਊਗੀ। ਸੋ ਜ਼ਰੂਰ ਤੁਸੀਂ ਇਸ ਤਪ ਸਥਾਨ 'ਤੇ ਜ਼ਰੂਰ ਪਹੁੰਚੋ, ਦਰਸ਼ਨ ਕਰੋ ਇੱਕ ਵਾਰੀ ਇੱਥੋਂ ਪਹੁੰਚ ਕੇ ਇੱਥੋਂ ਦੇ ਤਪ ਸਥਾਨ ਦੇ, ਤੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ, ਕਿਉਂਕਿ ਇਹ ਵੀ ਸੁਣਨ ਨੂੰ ਮਿਲਿਆ ਇੱਥੇ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਹਰ ਤਰ੍ਹਾਂ ਦੀ ਜਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਜਿਹੜਾ ਕੋਈ ਸੱਚੇ ਮਨ ਨਾਲ ਆ ਕੇ ਇੱਥੇ ਝੁਕਦਾ। ਸੋ ਅੱਜ ਦੀ ਇਹ ਗੱਲਬਾਤ ਕਿਵੇਂ ਲੱਗੀ, ਅੱਜ ਦੇ ਇਸ ਤਪ ਸਥਾਨ ਦੇ ਦਰਸ਼ਨ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਮੈਂ ਹਾਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।